ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਜੀਵਨ ਦਾ ਅੱਜ ਸਭ ਤੋਂ ਵੱਡਾ ਦਿਨ ਹੈ, ਕਿਉਂਕਿ ਅੱਜ ਮੇਰਾ ਉਹ ਸੁਪਨਾ ਜਿਹੜਾ ਮੇਰੇ ਨਾਲ ਸਮੁੱਚੀ ਕਮੇਟੀ ਨੇ ਦੇਖਿਆ ਸੀ ਕਿ ਇਸ ਜੇਤਲੀ ਚੌਂਕ ਤੋਂ ਲੈ ਕੇ ਸ਼ਮਸ਼ਾਨ ਘਾਟ ਵਾਲੀ ਦੋਨਾਂ ਸਾਈਡਾਂ ਦੀ ਸੜਕ ਦਾ ਨਾਂ ਬਾਬਾ ਦੀਪ ਸਿੰਘ ਮਾਰਗ ਰੱਖਿਆ ਜਾਵੇ। ਉਹਦੇ ਲਈ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦਾ ਕੋਟਨ ਕੋਟ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਇਸ ਕਾਬਲ ਬਣਾਇਆ ਕਿ ਮੈਂ ਇਹਨਾਂ ਰੋਡਾਂ ਦਾ ਨਾਂ ਬਾਬਾ ਦੀਪ ਸਿੰਘ ਦੇ ਆਪਣੇ ਬਾਪੂ ਦੇ ਨਾਂ ਤੇ ਪਾਸ ਕਰਾ ਸਕਾਂ। ਉਹਦੇ ਲਈ ਸਮੁੱਚੇ ਹਾਊਸ ਦਾ, ਸਾਡੇ ਮਾਣਯੋਗ ਛੋਟੀ ਭੈਣ ਮੇਅਰ ਇੰਦਰਜੀਤ ਕੌਰ ਦਾ, ਸਮੁੱਚੀ ਹਾਈ ਕਮਾਂਡ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਇਹ ਕਾਰਜ ਜਿਹੜਾ ਸੰਪੰਨ ਹੋਇਆ। ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਵੋਟਾਂ ਤੋਂ ਪਹਿਲਾਂ ਜੋ ਜੋ ਤੁਹਾਡੇ ਨਾਲ ਵਾਅਦੇ ਕਰੇ ਸੀ, ਇੱਕ ਇੱਕ ਵਾਅਦਾ ਜਿਹੜਾ ਵਫਾ ਕਰਨ ਦਾ ਪੂਰਾ ਯਤਨ ਭਰਪੂਰ ਕਰਿਆ। ਅਗਰ ਕੋਈ ਕਮੀ ਪੇਸ਼ੀ ਹੈ, ਅਜੇ 1 ਸਾਲ ਦਾ ਸਮਾਂ ਹੈਗਾ, ਉਹ ਪੂਰੇ ਕਰਕੇ ਅਗਲੀ ਵਾਰੀ ਫੇਰ 2027 'ਚ ਤੁਹਾਡੇ ਦਰਬਾਰ ਵਿੱਚ ਪਹੁੰਚਾਂਗੇ। ਉਹਦੇ ਲਈ ਤੁਹਾਡੇ ਆਸ਼ੀਰਵਾਦ ਦੀ ਜਿਹੜੀ ਹੈ ਕਾਮਨਾ ਕਰਦੇ ਹਾਂ।
ਸਰਦਾਰ, ਕਿਸ ਤਰ੍ਹਾਂ ਲੱਗਦਾ ਵੀ ਪਿਛਲਾ ਜਿਹੜਾ ਹਾਊਸ ਸੀਗਾ, ਉਹਦੇ ਵਿੱਚ ਇਹਦਾ ਨਾਂ ਬਦਲ ਕੇ ਵੱਖ ਤੋਂ ਰੱਖਿਆ ਗਿਆ ਸੀ, ਲੇਕਿਨ ਇਹ ਜਿਹੜੀ ਸੇਵਾ ਬਾਬਾ ਦੀਪ ਸਿੰਘ ਜੀ ਨੇ ਤੁਹਾਡੇ ਤੋਂ ਲਿੱਤੀ ਹੈ?
ਜਿਵੇਂ ਕਹਿੰਦੇ ਆ ਵੀ ਭਗਤੀ ਵਿੱਚ ਸ਼ਕਤੀ, ਇਹ ਇੱਥੇ ਇੱਕ ਪਿਆਊ ਦਾ ਸਥਾਨ ਸੀ ਜਿਹਨੂੰ ਪਾਣੀ ਪੀਣ ਵਾਲਾ ਆਪਾਂ ਕਹਿੰਦੇ ਆ। ਸੰਗਤਾਂ ਨੇ ਬੈਠ ਕੇ ਪਾਠ ਕਰਨਾ ਸ਼ੁਰੂ ਕੀਤਾ, ਭਗਤੀ ਵਿੱਚ ਸ਼ਕਤੀ ਪੈਦਾ ਹੋਈ। ਅੱਜ ਤਾਂ ਸਮੁੱਚੇ ਪੰਜਾਬ ਵਿੱਚੋਂ ਜਿਹੜੀਆਂ ਸੰਗਤਾਂ ਚੁਪਹਿਰਾ ਕੱਟਣ ਆਉਂਦੀਆਂ, ਤੇ ਮੈਂ ਤੁਹਾਨੂੰ ਕਹੂੰਗਾ ਵੀ ਜਾਣ ਲੱਗੇ ਇੱਕ ਵਾਰੀ ਕਵਰੇਜ ਜ਼ਰੂਰ ਕਰਕੇ ਜਾਇਓ, ਦੇਖਿਓ ਵੀ ਕਿੰਨਾ ਸੰਗਤਾਂ ਦੇ ਵਿੱਚ ਅਥਾਹ ਪਿਆਰ ਤੇ ਵਿਸ਼ਵਾਸ ਹੈ ਕਿ ਬਾਪੂ ਦੇ ਦਰ ਤੋਂ ਸਾਰੀਆਂ ਬਖਸ਼ਿਸ਼ਾਂ ਮਿਲਦੀਆਂ ਨੇ। ਤੇ ਮੈਨੂੰ ਇਹ ਕਹਿੰਦੇ ਹੋਏ ਬੜਾ ਮਾਣ ਹੈ ਕਿ ਇਸ ਸਥਾਨ ਤੋਂ ਹੀ ਦਾਸ ਨੂੰ ਜਿਹੜੀ ਹੈ ਐਮਐਲਏ ਦੀ ਕਲਗੀ ਲੱਗੀ ਹੈ, ਸੇਵਾਦਾਰ ਦੀ ਕਲਗੀ ਲੱਗੀ ਹੈ। ਉਹਦੇ ਲਈ ਮੇਰਾ ਰੋਮ ਰੋਮ ਸਦਾ ਬਾਬਾ ਜੀ ਦਾ ਕਲਗੀਧਰ ਰਹੂਗਾ।
ਹਾਂਜੀ, ਬਾਬਾ ਦੀਪ ਸਿੰਘ ਜੀ ਦੇ ਜਿਹੜੀ ਸੜਕ ਦਾ ਅੱਜ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਆਤਮ ਨਗਰ ਦੇ ਵਿੱਚ ਇਸ ਪਾਵਨ ਸਥਾਨ ਤੇ ਖੜ੍ਹੇ ਹਾਂ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਹੈ ਔਰ ਜਿੱਥੇ ਚੁਪਹਿਰਾ ਸਾਹਿਬ ਲੱਗਦਾ ਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਤੇ ਉਹ ਬਾਬਾ ਜੀ ਦੀ ਕਿਰਪਾ ਦੇ ਜੋ ਕਿੱਸੇ ਨੇ ਆਪ ਵੀ ਦੱਸਦੇ ਨੇ। ਸੋ ਅੱਜ ਇੱਥੇ ਖੜ੍ਹ ਕੇ ਉਸ ਪਰਮਾਤਮਾ ਦਾ, ਉਸ ਗੁਰੂ ਮਹਾਰਾਜ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸੇਵਾ ਸਾਥੋਂ ਲਈ। ਚਾਹੇ ਮੈਂ ਇਸ ਹਲਕੇ ਤੋਂ ਨੁਮਾਇੰਦਗੀ ਕਰਦੇ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਦੀ ਗੱਲ ਕਰਾਂ, ਚਾਹੇ ਇਸ ਵਾਰਡ ਤੋਂ ਕੌਂਸਲਰ ਮੇਰੀ ਛੋਟੀ ਭੈਣ ਕੋਮਲਪ੍ਰੀਤ ਕੌਰ ਸਚਦੇਵਾ ਦੀ ਗੱਲ ਕਰਾਂ, ਸਾਰਿਆਂ ਨੇ ਰਲ ਕੇ ਇਹ ਪੂਰਾ ਜ਼ੋਰ ਲਗਾਇਆ ਔਰ ਪੂਰਾ ਆਪਣਾ ਯੋਗਦਾਨ ਪਾਇਆ ਕਿ ਇਸ ਮਾਰਗ ਦਾ ਨਾਮ ਅੱਜ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਉੱਤੇ ਰੱਖਿਆ ਜਾਵੇ। ਸੋ ਇਸ ਮਾਰਗ ਦਾ ਨਾਮ ਅੱਜ ਤੋਂ ਬਾਅਦ ਧੰਨ ਧੰਨ ਬਾਬਾ ਦੀਪ ਸਿੰਘ ਮਾਰਗ ਜਿਹੜਾ ਉਹ ਰੱਖਿਆ ਗਿਆ ਹੈ। ਔਰ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਜਿੱਥੇ ਐਮਐਲਏ ਸਾਹਿਬ, ਸਾਰੇ ਹਾਊਸ ਦੇ ਮੈਂਬਰ ਸਾਹਿਬਾਨਾਂ ਦਾ, ਸਾਰੇ ਅਫੀਸ਼ੀਅਲਸ ਦਾ ਵੀ ਜਿਨ੍ਹਾਂ ਨੇ ਇਸ ਦੇ ਵਿੱਚ ਪੁਰਜ਼ੋਰ ਆਪਣਾ ਯੋਗਦਾਨ ਪਾਇਆ। ਉੱਥੇ ਮੈਂ ਨਾਲ ਨਾਲ ਧੰਨਵਾਦ ਕਰਦੀ ਹਾਂ ਸਾਰੀ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਦਾ ਹਮੇਸ਼ਾ ਹੀ ਸਹਿਯੋਗ ਰਿਹਾ ਹੈ, ਜਿਨ੍ਹਾਂ ਨੇ ਹਮੇਸ਼ਾ ਹੀ ਸਹਿਯੋਗ ਕਰਕੇ ਹਰ ਕਾਰਜ ਨੂੰ ਸਫਲਾ ਬਣਾਉਣ ਦੇ ਵਿੱਚ ਸਾਡਾ ਸਾਥ ਦਿੱਤਾ ਹੈ, ਆਪਣਾ ਆਸ਼ੀਰਵਾਦ ਹਮੇਸ਼ਾ ਸਾਡੇ ਸਾਰਿਆਂ ਦੇ ਸਿਰ ਤੇ ਰੱਖਿਆ ਹੈ। ਮੈਂ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦੀ ਹਾਂ, ਕਿਉਂਕਿ ਉੱਪਰੋਂ ਮੰਤਰਾਲੇ ਤੋਂ ਵੀ ਜਿਹੜਾ ਹੈ ਇਹਨੂੰ ਪ੍ਰਵਾਨਗੀ ਮਿਲੀ ਹੈ ਔਰ ਉੱਥੋਂ ਫਿਰ ਇਹ ਜਿਹੜਾ ਮਤਾ ਪ੍ਰਵਾਨ ਹੋ ਕੇ ਆਇਆ। ਔਰ ਅੱਜ ਸਮੂਹ ਸਾਧ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਮੈਨੂੰ ਲੱਗਦਾ ਜਿਸ ਤਰ੍ਹਾਂ ਟਿੱਕਾ ਸਾਹਿਬ ਔਰ ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦੱਸ ਰਹੇ ਸੀ ਕਿ ਬੜੇ ਲੰਮੇ ਸਮੇਂ ਤੋਂ ਅਸੀਂ ਇਹ ਡਿਮਾਂਡ ਕਰ ਰਹੇ ਸੀ ਵੀ ਇਸ ਮਾਰਗ ਦਾ ਨਾਮ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਾਰਗ ਦੇ ਨਾਮ ਤੇ ਰੱਖਿਆ ਜਾਵੇ, ਔਰ ਅੱਜ ਮੈਨੂੰ ਲੱਗਦਾ ਕਿ ਉਹ ਸੁਪਨਾ ਸਾਕਾਰ ਹੋ ਗਿਆ। ਕੋਟਨ ਕੋਟ ਧੰਨਵਾਦ ਇੱਕ ਵਾਰੀ ਫੇਰ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਇਹ ਸੇਵਾ ਲਈ। ਔਰ ਮੈਂ ਆਸ ਕਰਦੀ ਹਾਂ ਕਿ ਇਸ ਨਾਲ ਸੰਗਤਾਂ ਜਿੱਥੇ ਉਤਸ਼ਾਹਿਤ ਹੋਣਗੀਆਂ, ਉੱਥੇ ਹੀ ਜਿਹੜਾ ਸਾਡੀ ਗੁਰੂਆਂ ਪੀਰਾਂ ਦੀ ਜਗ੍ਹਾ ਜਿਹੜੀ ਧਰਤੀ ਮੰਨੀ ਜਾਂਦੀ ਹੈ ਪੰਜਾਬ, ਉੱਥੇ ਵੀ ਬਹੁਤ ਵੱਡਾ ਅਸਰ ਪਏਗਾ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ।